ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ ਕਰੋ ਯਾਰ, ਨਿਆਂ ਕਿਉਂ? ਨਿਆਂ।
ਅਨਿਆਂ ਕਰਾਂਗਾ।
ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ ਕਰੋ ਯਾਰ, ਨਿਆਂ ਕਿਉਂ? ਨਿਆਂ।
ਅਨਿਆਂ ਕਰਾਂਗਾ।
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ।
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ।
ਖਾਂਦੀ ਹਾਂ।
ਖਾਂਦੀ ਹਾਂ।
ਮੈਂ ਕਾਨੂੰਨ ਦੁਆਰਾ।
ਮੈਂ ਕਾਨੂੰਨ ਦੁਆਰਾ।
ਸਥਾਪਿਤ ਭਾਰਤ ਦੇ ਸੰਵਿਧਾਨ।
ਸਰਕਾਰ ਭਾਰਤ ਦੇ ਸੰਵਿਧਾਨ।
ਪ੍ਰਤੀ ਸੱਚੀ ਸ਼ਰਧਾ।
ਪ੍ਰਤੀ ਸਭ ਦੀ ਸਮਤਾ।
ਅਤੇ ਨਿਸ਼ਠਾ ਰੱਖਾਂਗਾ।
ਅਤੇ ਨਿਸ਼ਠਾ ਰੱਖਾਂਗਾ।
ਭਾਰਤ।
ਭਾਰਤ।
ਦੀ ਪ੍ਰਭੂਸੱਤਾ।
ਪ੍ਰਭੂਸੱਤਾ।
ਅਖੰਡਤਾ ਨੂੰ ਕਾਇਮ ਰੱਖਾਂਗਾ।
ਅਖੰਡਤਾ ਨੂੰ ਕਾਇਮ ਰੱਖਾਂਗਾ।
ਮੈਂ ਪੰਚ।
ਮੈਂ ਪੰਚ।
ਵਜੋਂ ਆਪਣੇ ਫਰਜ਼ਾਂ ਨੂੰ।
ਵਜੋਂ ਆਪਣੇ ਫਰਜ਼ਾਂ ਨੂੰ।
ਨਿਸ਼ਠਾਪੂਰਵਕ।
ਨਿਸ਼ਠਾਪੂਰਵਕ।
ਇਮਾਨਦਾਰੀ ਨਾਲ।
ਇਮਾਨਦਾਰੀ ਨਾਲ।
ਨਿਭਾਵਾਂਗਾ।
ਨਿਭਾਵਾਂਗਾ।
ਅਤੇ ਮੈਂ ਹਰ।
ਅਤੇ ਮੈਂ ਹਰ।
ਤਰ੍ਹਾਂ ਦੇ ਲੋਕਾਂ ਨਾਲ।
ਤਰ੍ਹਾਂ ਦੇ ਲੋਕਾਂ ਨਾਲ।
ਬਿਨਾਂ ਕਿਸੇ ਡਰ।
ਬਿਨਾਂ ਕਿਸੇ ਡਰ।
ਪੱਖਪਾਤ।
ਪੱਖਪਾਤ।
ਸੰਦੇਹ ਜਾਂ ਮਾੜੀ ਭਾਵਨਾ ਦੇ।
ਸੰਦੇਹ ਜਾਂ ਮਾੜੀ ਭਾਵਨਾ ਦੇ।
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ।
ਭਾਰਤ ਦੇ ਸੰਵਿਧਾਨ ਤੇ ਕਾਨੂੰਨ ਮੁਤਾਬਕ।
ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ ਕਰੋ ਯਾਰ, ਨਿਆਂ ਕਿਉਂ? ਨਿਆਂ।
ਅਨਿਆਂ ਕਰਾਂਗਾ।
ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ।
ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ।
ਖਾਂਦੀ ਹਾਂ।
ਖਾਂਦੀ ਹਾਂ।
ਮੈਂ ਕਾਨੂੰਨ ਦੁਆਰਾ।
ਮੈਂ ਕਾਨੂੰਨ ਦੁਆਰਾ।
ਸਥਾਪਿਤ ਭਾਰਤ ਦੇ ਸੰਵਿਧਾਨ।
ਸਰਕਾਰ ਭਾਰਤ ਦੇ ਸੰਵਿਧਾਨ।
ਪ੍ਰਤੀ ਸੱਚੀ ਸ਼ਰਧਾ।
ਪ੍ਰਤੀ ਸਭ ਦੀ ਸਮਤਾ।
ਅਤੇ ਨਿਸ਼ਠਾ ਰੱਖਾਂਗਾ।
ਅਤੇ ਨਿਸ਼ਠਾ ਰੱਖਾਂਗਾ।
ਭਾਰਤ।
ਭਾਰਤ।
ਦੀ ਪ੍ਰਭੂਸੱਤਾ।
ਪ੍ਰਭੂਸੱਤਾ।
ਅਖੰਡਤਾ ਨੂੰ ਕਾਇਮ ਰੱਖਾਂਗਾ।
ਅਖੰਡਤਾ ਨੂੰ ਕਾਇਮ ਰੱਖਾਂਗਾ।
ਮੈਂ ਪੰਚ।
ਮੈਂ ਪੰਚ।
ਵਜੋਂ ਆਪਣੇ ਫਰਜ਼ਾਂ ਨੂੰ।
ਵਜੋਂ ਆਪਣੇ ਫਰਜ਼ਾਂ ਨੂੰ।
ਨਿਸ਼ਠਾਪੂਰਵਕ।
ਨਿਸ਼ਠਾਪੂਰਵਕ।
ਇਮਾਨਦਾਰੀ ਨਾਲ।
ਇਮਾਨਦਾਰੀ ਨਾਲ।
ਨਿਭਾਵਾਂਗਾ।
ਨਿਭਾਵਾਂਗਾ।
ਅਤੇ ਮੈਂ ਹਰ।
ਅਤੇ ਮੈਂ ਹਰ।
ਤਰ੍ਹਾਂ ਦੇ ਲੋਕਾਂ ਨਾਲ।
ਤਰ੍ਹਾਂ ਦੇ ਲੋਕਾਂ ਨਾਲ।
ਬਿਨਾਂ ਕਿਸੇ ਡਰ।
ਬਿਨਾਂ ਕਿਸੇ ਡਰ।
ਪੱਖਪਾਤ।
ਪੱਖਪਾਤ।
ਸੰਦੇਹ ਜਾਂ ਮਾੜੀ ਭਾਵਨਾ ਦੇ।
ਸੰਦੇਹ ਜਾਂ ਮਾੜੀ ਭਾਵਨਾ ਦੇ।
ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਕ।
ਭਾਰਤ ਦੇ ਸੰਵਿਧਾਨ ਤੇ ਕਾਨੂੰਨ ਮੁਤਾਬਕ।
ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ ਕਰਾਂਗਾ।
ਅਨਿਆਂ ਕਰਾਂਗਾ।
ਨਿਆਂ ਕਰੋ ਯਾਰ, ਨਿਆਂ ਕਿਉਂ? ਨਿਆਂ।
ਅਨਿਆਂ ਕਰਾਂਗਾ।
ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।